ਸਤਿ ਸ੍ਰੀ ਅਕਾਲ ਦੋਸਤੋ, ਮੈਂ Gurinder Singh Kotkapura। ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਮੇਰੇ ਵੀਰ, ਮੇਰੀਆਂ ਭੈਣਾਂ, ਅਕਸਰ ਉਹ ਕਹਿੰਦੇ ਤੁਹਾਡੀ ਵੀਡੀਓ ਦੀ ਉਡੀਕ ਰਹਿੰਦੀ ਹੈ, ਸੋ ਮੈਂ ਲੈ ਕੇ ਹਾਜ਼ਰ ਹਾਂ ਤੁਹਾਡੀ ਕਚਹਿਰੀ 'ਚ। ਅੱਜ ਸਿਰਫ ਆਪਾਂ ਪੰਥਕ ਗੱਲਾਂ ਕਰਨੀਆਂ ਨੇ, ਰਾਜਨੀਤਿਕ ਗੱਲਾਂ ਤੇ ਸਮਾਜਿਕ ਗੱਲਾਂ ਨੂੰ ਪਾਸੇ ਰੱਖ ਦੇਣਾ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ ਹਲਕੇ ਤੋਂ ਲਗਭਗ 2 ਲੱਖ ਵੋਟਾਂ ਦੇ ਫਰਕ ਨਾਲ ਜਿੱਤ ਹਾਸਲ ਕਰਨ ਵਾਲੇ ਉਹ ਅਕਾਲੀ ਦਲ ਦੇ ਪ੍ਰਧਾਨ ਬਣ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਦਾ ਉਹਨਾਂ ਨੂੰ ਪ੍ਰਧਾਨ ਬਣਾਇਆ ਜਾ ਰਿਹਾ। ਆਪਾਂ ਇਸ ਮੁੱਦੇ ਤੇ ਆਉਣ ਤੋਂ ਪਹਿਲਾਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਅੱਜ ਆਪਾਂ ਕੋਈ ਗੱਲ ਨਹੀਂ ਕਰਨੀ, ਕੱਲ੍ਹ ਵਾਲੇ ਵੀਡੀਓ 'ਚ ਪਾਵਾਂਗੇ। 328 ਪਾਵਨ ਸਰੂਪਾਂ ਦੀ ਗੁੰਮਸ਼ੁਦਗੀ ਬਾਰੇ ਕੋਈ ਗੱਲ ਨਹੀਂ ਕਰਨੀ। All India Sikh Student Federation ਤੇ ਯੂਥ ਅਕਾਲੀ ਦਲ ਨੂੰ ਤਹਿਸ ਨਹਿਸ ਕਰਕੇ, ਖਤਮ ਕਰਕੇ ਉਹਦੀ ਜਗ੍ਹਾ SOI, student organisation India, ਇੱਕ ਪੰਥਕ ਪਾਰਟੀ ਵੱਲੋਂ ਇੱਕ ਪਤਿਤ ਨੌਜਵਾਨਾਂ ਦੀ ਜਥੇਬੰਦੀ ਨੂੰ ਹੋਂਦ 'ਚ ਲਿਆਉਣ ਵਾਲੀ ਅੱਜ ਆਪਾਂ ਕੋਈ ਗੱਲ ਨਹੀਂ ਕਰਨੀ। ਪੰਥਕ ਪਾਰਟੀ ਨੂੰ ਤੋੜ ਕੇ ਉਹਦਾ ਮੂੰਹ ਮੁਹਾਂਦਰਾ ਬਦਲ ਕੇ ਪੰਜਾਬੀ ਪਾਰਟੀ ਬਣਾਉਣ ਵਾਲੇ ਉਹਨਾਂ ਪੰਥਕ ਆਗੂਆਂ ਬਾਰੇ ਆਪਾਂ ਕੋਈ ਗੱਲ ਨਹੀਂ ਕਰਨੀ, ਜਿਹੜੇ ਪੰਥਕ ਆਗੂ ਅੱਜ ਖੁਦ ਮੰਨ ਰਹੇ ਨੇ ਕਿ RSS ਤੇ BJP ਨੇ ਸਾਡੇ ਤਖਤਾਂ ਦੇ ਦੋ ਤਖਤਾਂ ਤੇ, ਤਖਤ ਸ੍ਰੀ ਹਜੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਉੱਥੇ ਕਬਜ਼ਾ ਕਰ ਲਿਆ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਵੀ ਕਬਜ਼ਾ ਕਰ ਲਿਆ ਤੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰਨ ਲਈ ਯਤਨਸ਼ੀਲ ਹੈ। ਅੱਜ ਆਪਾਂ ਉਹਦੇ ਬਾਰੇ ਵੀ ਕੋਈ ਗੱਲ ਨਹੀਂ ਕਰਨੀ। ਸੌਦਾ ਸਾਧ ਨੂੰ ਬਿਨ ਮੰਗੀ ਮਾਫੀ ਦੇਣੀ, ਫਿਰ ਉਹਦੇ ਤੇ 92 ਲੱਖ ਰੁਪਏ ਦੇ ਖਰਚਾ ਇਸ਼ਤਿਹਾਰਬਾਜ਼ੀ ਤੇ ਉਹ ਗੁਰੂ ਦੀ ਗੋਲਕ ਚੋਂ ਦੇਣਾ, ਆਪਾਂ ਕੋਈ ਗੱਲ ਨਹੀਂ ਕਰਨੀ। ਸੁਮੇਧ ਸੈਣੀ, ਇਜ਼ਹਾਰ ਆਲਮ ਵੱਲੋਂ ਸਿੱਖ ਨੌਜਵਾਨਾਂ ਤੇ ਢਾਏ ਗਏ ਪੁਲਸੀਆ ਅਤਿਆਚਾਰ ਬਾਰੇ ਕੋਈ ਗੱਲ ਨਹੀਂ ਕਰਨੀ। ਝੂਠੇ ਪੁਲਿਸ ਮੁਕਾਬਲਿਆਂ ਬਾਰੇ ਕੋਈ ਗੱਲ ਨਹੀਂ ਕਰਨੀ। ਪਿੰਕੀ ਕੈਟ ਬਾਰੇ ਕੋਈ ਗੱਲ ਨਹੀਂ ਕਰਨੀ। ਬੇਅਦਬੀ ਕਾਂਡ ਬਾਰੇ ਕੋਈ ਗੱਲ ਨਹੀਂ ਕਰਨੀ। ਜਿਹੜੇ ਪੰਥਕ ਆਗੂਆਂ ਦੀ ਸਿਰਫ ਸੱਤਾ, ਸਿਰਫ ਨਿੱਜ ਪ੍ਰਸਤੀ, ਸਿਰਫ ਮੌਕਾ ਪ੍ਰਸਤੀ, ਅੱਜ ਆਪਾਂ ਉਹਨਾਂ ਸਾਰਿਆਂ ਤੋਂ ਪਾਸੇ ਕਰਕੇ ਇੱਕੋ ਗੱਲ ਕਰਨੀ ਹੈ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਬਹੁਤ ਜਲਦ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾ ਰਿਹਾ ਹੈ। ਮੇਰੇ ਮੂੰਹੋਂ ਤੁਸੀਂ ਅਕਸਰ ਸੁਣਿਆ ਹੋਊਗਾ, ਸ਼੍ਰੋਮਣੀ ਅਕਾਲੀ ਦਲ ਕੱਟ ਕੇ ਮੈਂ ਅਕਸਰ ਬਾਦਲ ਅਕਾਲੀ ਦਲ ਬੋਲਦਾ ਰਿਹਾ, ਲਿਖਦਾ ਰਿਹਾ ਇੱਕ ਪੱਤਰਕਾਰ ਹੋਣ ਨਾਤੇ, ਪਰ ਹੁਣ ਕੁਝ ਸਮੇਂ ਤੋਂ ਮੈਂ ਸਿਰਫ ਅਕਾਲੀ ਦਲ ਵੀ ਨਹੀਂ, ਬਾਦਲ ਦਲ ਲਿਖ ਰਿਹਾ ਤੇ ਬਾਦਲ ਦਲ ਬੋਲ ਰਿਹਾ। ਪਰ ਅੱਜ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਉਹ ਖੇਤਰੀ ਪਾਰਟੀ ਜਿਹਦੇ ਬਿਨਾਂ ਸਾਡੀ ਕੋਈ ਹੋਂਦ ਨਹੀਂ, ਇੱਕੋ ਇੱਕ ਖੇਤਰੀ ਪਾਰਟੀ, 104 ਸਾਲ ਪੁਰਾਣੀ ਖੇਤਰੀ ਪਾਰਟੀ। ਆਪਾਂ ਉਹਦੇ ਬਾਰੇ ਗੱਲ ਕਰਨ ਤੋਂ ਪਹਿਲਾਂ ਅੱਜ ਵਾਲੀ ਅਖਬਾਰ ਦੀਆਂ ਜਿਹੜੀਆਂ ਸੁਰਖੀਆਂ ਨੇ, ਉਹਨਾਂ ਸੁਰਖੀਆਂ ਦੀ ਵੀ ਸਾਂਝ ਪਾਉਣੀ ਜ਼ਰੂਰੀ ਸਮਝਦੇ ਹਾਂ। ਪਹਿਲਾਂ ਆਜੋ ਤੁਸੀਂ ਸਿਰਫ ਪੰਥਕ ਖਬਰਾਂ ਦੀ, ਖਬਰਾਂ ਬਹੁਤ ਸਾਰੀਆਂ ਨੇ, ਪਰ ਆਪਾਂ ਸਿਰਫ ਪੰਥਕ ਖਬਰਾਂ ਦੀ ਸੁਰਖੀਆਂ ਦੀ ਸਾਂਝ ਪਾਉਣੀ ਹੈ। ਚਰਨਜੀਤ ਸਿੰਘ ਬਰਾੜ, ਉਹ ਸੁਖਬੀਰ ਸਿੰਘ ਬਾਦਲ ਦੇ OSD ਰਹੇ ਨੇ, ਸਿਆਸੀ ਸਲਾਹਕਾਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਤਖਤਾਂ ਦੇ ਜਥੇਦਾਰਾਂ ਨੇ ਅਕਾਲ ਤਖਤ ਦੀ ਸਰਵਉੱਚਤਾ ਬਹਾਲ ਰੱਖਣੀ ਹੈ ਜਾਂ ਬਾਦਲਾਂ ਦੀ ਕਠਪੁਤਲੀ ਬਣ ਕੇ ਰਹਿਣਾ ਹੈ। ਇਹ ਚਰਨਜੀਤ ਸਿੰਘ ਬਰਾੜ ਕਹਿ ਰਹੇ ਨੇ। ਉਹਨਾਂ ਆਖਿਆ, ਜਥੇਦਾਰਾਂ ਤੇ ਹੁਣ ਵੱਡੀ ਜ਼ਿੰਮੇਵਾਰੀ, ਅਕਾਲ ਤਖਤ ਕੋਲ ਇੱਕੋ ਰਸਤਾ ਹੈ ਕਿ ਕੀ ਸਭ ਆਗੂਆਂ ਨੂੰ ਸਖਤ ਸਜ਼ਾਵਾਂ ਲਾ ਕੇ ਅਕਾਲੀ ਦਲ ਦਾ ਸਾਰਾ ਢਾਂਚਾ ਭੰਗ ਕਰਕੇ ਨਵੀਂ ਭਰਤੀ ਬਾਅਦ ਮੁੜ ਢਾਂਚਾ ਸਥਾਪਿਤ ਕਰਵਾਉਣਾ। ਇਹ ਚਰਨਜੀਤ ਸਿੰਘ ਬਰਾੜ ਕਹਿ ਰਹੇ ਨੇ। ਦੂਜੀ ਸੁਰਖੀ ਹੈ, ਸਿੱਖ ਕੌਮ ਨੂੰ ਭੰਬਲ ਭੂਸਿਆਂ ਵਿੱਚ ਨਾ ਪਾਓ ਜਥੇਦਾਰ ਜੀ। ਇਹ ਭਾਈ ਰਤਨ ਸਿੰਘ ਜੀ ਕਹਿ ਰਹੇ ਨੇ, ਗੁਰੂ ਘਰ ਪ੍ਰਬੰਧ ਸੁਧਾਰ ਲਹਿਰ ਪੰਜਾਬ ਦੇ ਸੂਬਾਈ ਪ੍ਰਧਾਨ ਨੇ ਜਥੇਦਾਰ ਰਤਨ ਸਿੰਘ ਜੀ। ਉਹ ਕਹਿੰਦੇ ਜਿਹੜਾ ਰੋਜ਼ਾਨਾ ਸਪੋਕਸਮੈਨ ਦੇ ਵਿੱਚ 13 ਨੁਕਾਤੀ ਪ੍ਰੋਗਰਾਮ ਸੀ, ਉਸ ਤੇ ਅਮਲ ਕੀਤੇ ਬਗੈਰ ਛੁਟਕਾਰਾ ਨਹੀਂ ਹੋਣਾ। ਆਪਾਂ 13 ਨੁਕਾਤੀ ਪ੍ਰੋਗਰਾਮ ਤੋਂ ਵੀ ਤੁਹਾਨੂੰ ਜਾਣੂ ਕਰਾਉਣੇ ਆ, ਹੁਣੇ ਜਾਣੂ ਕਰਾਉਣੇ ਆ। ਭਾਈ ਜਸਵੰਤ ਸਿੰਘ ਖਾਲੜਾ ਦੇ ਜੀਵਨ ਤੇ ਆਧਾਰਿਤ ਫਿਲਮ, ਇੱਕ ਫਿਲਮ ਤਿਆਰ ਹੋਈ ਹੈ, ਉਹਦੇ ਤੇ ਸੈਂਸਰ ਬੋਰਡ ਨੇ 85 ਕੱਟ ਲਾਏ ਨੇ, ਪਰ ਰਿਲੀਜ਼ ਲਈ ਅਜੇ ਵੀ ਮਨਜ਼ੂਰੀ ਨਹੀਂ ਦਿੱਤੀ। 85 ਕੱਟ ਲਾਉਣ ਤੋਂ ਬਾਅਦ ਤੁਸੀਂ ਇਹ ਮੰਨ ਲਓ ਕਿ ਉਹਦਾ ਰਹਿ ਕੀ ਜਾਂਦਾ ਉਹਦੇ ਵਿੱਚ ਬਾਕੀ, ਉਹ ਗੱਲਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਹੁਣ ਜੰਮੂ ਦੀਆਂ ਸੰਗਤਾਂ ਵੱਲੋਂ ਜਥੇਦਾਰਾਂ ਨੂੰ ਚੁਣੌਤੀ ਦੇਣ ਦੀ ਤਿਆਰੀ। ਜੰਮੂ ਦੇ ਪੰਥ ਦਰਦੀਆਂ ਨੇ ਤਖਤਾਂ ਦੇ ਜਥੇਦਾਰਾਂ ਨੂੰ ਕਸੂਤੇ ਸਵਾਲ ਕਰਕੇ ਮੰਗਿਆ ਜਵਾਬ। ਪੰਥ ਦਰਦੀਆਂ ਤੇ ਵਿਦਵਾਨਾਂ ਨੂੰ ਜਲੀਲ ਕਰਨਾ ਜਥੇਦਾਰਾਂ ਨੂੰ ਪੈ ਸਕਦਾ ਮਹਿੰਗਾ। ਇਹ ਗੁਰਮੀਤ ਸਿੰਘ ਜੰਮੂ ਨੇ, ਜੰਮੂ ਦੇ ਪੰਥਕ ਵਿਦਵਾਨ ਨੇ ਤੇ ਚਿੰਤਕ ਨੇ। ਆਨੰਦ ਕਾਰਜ ਸਰਟੀਫਿਕੇਟ ਬਣਾਉਣ ਦੇ ਮੁੱਦੇ ਨੂੰ ਲੈ ਕੇ ਲੜਾਈ ਹੋਈ ਫਰੀਦਕੋਟ ਦੇ ਇੱਕ ਗੁਰਦੁਆਰੇ 'ਚ ਤੇ ਦਸਤਾਰਾਂ ਲੱਥੀਆਂ। ਬੜੀ ਸ਼ਰਮਨਾਕ ਖਬਰ ਹੈ। ਇੱਕ ਨਾਮਧਾਰੀ ਸੰਪਰਦਾ ਦੇ ਲੀਡਰ ਨੇ, ਨਾਮਧਾਰੀ ਸੰਪਰਦਾ ਦੇ ਸਿੱਖ ਲੀਡਰਾਂ ਨੇ ਕਿਹਾ ਕਿ ਡਾਕਟਰ ਮਨਮੋਹਨ ਸਿੰਘ ਨੂੰ ਪੰਥ ਰਤਨ ਦਿੱਤਾ ਜਾਵੇ। ਉਹ ਜਥੇਦਾਰ ਨੂੰ ਮਿਲੇ ਨੇ। ਸਿੱਖ ਪੰਥ ਦੀ ਆਸ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਦਾ ਮੁਖੀ ਸਰਬ ਪ੍ਰਵਾਨਿਤ ਹੋਵੇਗਾ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਨੂੰ ਅਕਾਲੀ ਦਲ ਸੁਧਾਰ ਲਹਿਰ ਦਾ ਮੁਖੀ ਥਾਪਿਆ ਗਿਆ। ਉਹਨਾਂ ਦਾ ਇਹ ਕਹਿਣਾ ਹੈ। ਉਹਨਾਂ ਦੇ ਨਾਲ ਭਾਈ ਮਨਜੀਤ ਸਿੰਘ ਜੀ ਵੀ ਬੈਠੇ ਨੇ, ਜੋ All India Sikh Student Federation ਦੇ ਸਾਬਕਾ ਪ੍ਰਧਾਨ ਨੇ ਤੇ ਸ਼੍ਰੋਮਣੀ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਨੇ।
ਸਿੱਖ ਵਿਰੋਧੀ ਫੈਸਲਿਆਂ ਦੀ ਵਿਰੋਧਤਾ ਕੀਤੀ ਸੀ, ਪਰ ਸੁਖਬੀਰ ਨੇ ਨਹੀਂ ਮੰਨੀ। ਇਹ ਗੁਰਪ੍ਰਤਾਪ ਸਿੰਘ ਵਡਾਲਾ ਦਾ ਕਹਿਣਾ ਹੈ ਤੇ ਭਾਈ ਮਨਜੀਤ ਸਿੰਘ ਦਾ ਕਹਿਣਾ ਹੈ। ਉਹ ਕਹਿੰਦੇ ਸਿੱਖੀ ਨੂੰ ਕਿਸੇ ਤੋਂ ਕੋਈ ਖਤਰਾ ਨਹੀਂ, ਕੇਵਲ ਸਿੱਖ ਲੀਡਰਸ਼ਿਪ ਨੂੰ ਬਚਾਉਣ ਦੀ ਲੋੜ ਹੈ। ਭਾਈ ਗਜਿੰਦਰ ਸਿੰਘ ਨਿਮਿਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਸ਼ਰਧਾਂਜਲੀ ਸਮਾਗਮ ਇੰਗਲੈਂਡ ਵਿੱਚ 21 ਜੁਲਾਈ ਨੂੰ ਅਤੇ ਚੰਡੀਗੜ੍ਹ ਵਿੱਚ 28 ਜੁਲਾਈ ਨੂੰ ਕਰਨ ਦਾ ਫੈਸਲਾ। ਦਲ ਖਾਲਸਾ ਦੀ 46ਵੀਂ ਵਰ੍ਹੇਗੰਢ 13 ਅਗਸਤ ਨੂੰ ਵੱਡੇ ਪੱਧਰ ਤੇ ਮਨਾਈ ਜਾਵੇਗੀ, ਭਾਈ ਪਰਮਜੀਤ ਸਿੰਘ ਮੰਡ। ਇਹ ਸਨ ਕੁਝ ਉਹ ਪੰਥਕ ਖਬਰਾਂ ਜਿਨ੍ਹਾਂ ਦੀ ਸਾਂਝ ਪਾਉਣੀ ਜ਼ਰੂਰੀ ਸੀ, ਜਿਹੜਾ ਜਥੇਦਾਰ ਰਤਨ ਸਿੰਘ ਨੇ 13 ਨੁਕਾਤੀ ਪ੍ਰੋਗਰਾਮ ਬਾਰੇ ਯਾਦ ਕਰਾਇਆ, ਉਹ 13 ਰੋਜ਼ਾਨਾ ਸਪੋਕਸਮੈਨ 'ਚ ਪ੍ਰਕਾਸ਼ਿਤ ਹੋਈਆਂ ਸਨ। ਚਲੋ ਉਹਨਾਂ ਦੀ ਸਾਂਝ ਪਾ ਲੈਂਦੇ ਹਾਂ, ਫਿਰ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਾਲੇ ਪਾਸੇ ਆਉਣਾ, ਉਹ ਗੱਲਾਂ ਸਾਂਝੀਆਂ ਕਰਨੀਆਂ ਨੇ। ਵੱਧ ਤੋਂ ਵੱਧ ਤੁਸੀਂ ਓਨਾ ਚਿਰ ਪ੍ਰਤੀਕਰਮ ਲਿਖੀ ਚੱਲੋ, ਆਪੋ ਆਪਣਾ ਕਮੈਂਟ ਲਿਖੀ ਚੱਲੋ ਤੇ ਆਪਣੇ ਚਹੇਤਿਆਂ ਨੂੰ ਚੰਗਾ ਲੱਗੇ ਪ੍ਰੋਗਰਾਮ ਤਾਂ ਉਹਨਾਂ ਨੂੰ ਸ਼ੇਅਰ ਕਰੋ ਤੇ ਉਹਨਾਂ ਨੂੰ ਵੀ ਬੇਨਤੀ ਕਰੋ ਕਿ ਇਹਨੂੰ ਵੱਧ ਤੋਂ ਵੱਧ ਪ੍ਰਤੀਕਰਮ ਜ਼ਰੂਰ ਕਰੋ, ਸੁਝਾਅ ਜ਼ਰੂਰ ਦਿਓ, ਕਿਉਂਕਿ ਅੱਜ ਆਪਾਂ ਸਿਰਫ ਤੇ ਸਿਰਫ ਪੰਥਕ ਮੁੱਦਿਆਂ ਤੱਕ ਸੀਮਤ ਰਹਿਣਾ, ਹੋਰ ਆਪਾਂ ਕਿਸੇ ਪਾਸੇ ਨਹੀਂ ਗੱਲ ਕਰਨੀ। ਇਹਨਾਂ 13 ਭੁੱਲਾਂ ਚੋਂ ਕਿਸੇ ਦਾ ਵੀ ਪਛਤਾਵਾ ਇਹਨਾਂ ਨੂੰ ਨਹੀਂ। ਇਹ ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ ਨੇ ਲਿਖਿਆ ਸੀ। ਨੰਬਰ 1, ਪੰਥਕ ਪਾਰਟੀ ਨੂੰ ਪੰਜਾਬੀ ਪਾਰਟੀ ਬਣਾ ਦੇਣਾ। ਨੰਬਰ 2, ਇਸ ਦਾ ਦਫ਼ਤਰ ਪੰਥ ਦੀ ਰਾਜਧਾਨੀ ਅੰਮ੍ਰਿਤਸਰ ਤੋਂ ਚੁੱਕ ਕੇ ਆਪਣੇ ਕਬਜ਼ੇ ਵਿੱਚ ਲੈ ਕੇ ਤੇ ਅਕਾਲ ਤਖਤ ਦੀ ਪ੍ਰਵਾਨਗੀ ਲਏ ਬਿਨਾਂ ਚੰਡੀਗੜ੍ਹ ਲਿਜਾਣਾ। ਨੰਬਰ 3, ਅਕਾਲ ਤਖਤ ਦੇ ਜਥੇਦਾਰਾਂ ਕੋਲੋਂ ਆਪਣੇ ਵਿਰੋਧੀਆਂ ਵਿਰੁੱਧ ਹੁਕਮਨਾਮੇ ਜਾਰੀ ਕਰਵਾਉਣੇ ਤੇ ਉਹਨਾਂ ਨੂੰ ਹੁਕਮ ਦੇਣ ਦੀ ਪ੍ਰਕਿਰਿਆ ਸ਼ੁਰੂ ਕਰਕੇ ਇਸ ਸੰਸਥਾ ਦੀ ਸ਼ਾਨ ਮਿੱਟੀ ਵਿੱਚ ਮਿਲਾ ਦੇਣੀ। ਇਹ ਤਿੰਨ ਭੁੱਲਾਂ ਉਹਨਾਂ ਨੂੰ ਯਾਦ ਕਰਨੀਆਂ ਚਾਹੀਦੀਆਂ ਨਾਰਾਜ਼ ਧੜੇ ਨੂੰ, ਜਿਹੜੇ ਬਾਦਲ ਦਲ ਤੋਂ ਨਾਰਾਜ਼ ਧੜਾ। ਚੌਥੀ, ਪੰਥ ਦੇ ਵਿਦਵਾਨਾਂ ਤੇ ਪ੍ਰਚਾਰਕਾਂ ਨੂੰ ਛਿਕਵਾ ਦੇਣਾ, ਜਲੀਲ ਕਰਨਾ ਤੇ ਜ਼ੁਲਮ ਵਿਰੁੱਧ ਅੜਨ ਵਾਲਿਆਂ ਨੂੰ ਨੇਸਤੋ ਨਾਬੂਦ ਕਰਨ ਦੀਆਂ ਧਮਕੀਆਂ ਦੇਣਾ, ਜਿਵੇਂ ਅਕਾਲ ਤਖਤ ਦੇ ਸਾਬਕਾ ਜਥੇਦਾਰ ਤੇ ਸ਼੍ਰੋਮਣੀ ਰਾਗੀ ਪ੍ਰੋਫੈਸਰ ਦਰਸ਼ਨ ਸਿੰਘ, ਗੁਰਬਾਣੀ ਦੇ ਪੰਜ ਪੰਜ ਹਵਾਲੇ ਦੇ ਕੇ ਗੱਲ ਕਰਨ ਦੀ ਪਿਰਤ ਸ਼ੁਰੂ ਕਰਨ ਵਾਲੇ ਭਾਈ ਗੁਰਬਖਸ਼ ਸਿੰਘ ਕਾਲਾ ਅਫਗਾਨਾ, ਭਾਈ ਸਰਬਜੀਤ ਸਿੰਘ ਧੁੰਦਾ, ਭਾਈ ਪੰਥਪ੍ਰੀਤ ਸਿੰਘ, ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ, ਭਾਈ ਹਰਜਿੰਦਰ ਸਿੰਘ ਦਲਗੀਰ ਆਦਿ, ਜਿਨ੍ਹਾਂ ਵਿੱਚ ਬਹੁਤ ਸਾਰੇ ਵਿਦੇਸ਼ੀ ਰਹਿੰਦੇ ਵਿਦਵਾਨ ਤੇ ਪ੍ਰਚਾਰਕ ਵੀ ਸ਼ਾਮਲ ਹਨ, ਪਰ ਕੋਈ ਵੀ ਪੰਥ ਵਿਰੋਧੀ ਸ਼ਾਮਲ ਨਹੀਂ ਜਿਸ ਨੂੰ ਤੰਗ ਪਰੇਸ਼ਾਨ ਕੀਤਾ ਗਿਆ ਹੋਵੇ। ਨੰਬਰ 5, ਪੰਥਕ ਪ੍ਰੈਸ ਨੂੰ ਜਨਮ ਲੈਂਦੇ ਹੀ ਮਾਰ ਦੇਣ ਦੇ ਮਨਸੂਬੇ ਘੜਨੇ ਤੇ ਫਲਣ ਫੁੱਲਣ ਨਾ ਦੇਣਾ, ਜਿਵੇਂ ਸਪੋਕਸਮੈਨ ਬੰਦ ਕਰਾਉਣ ਲਈ ਅੰਨ੍ਹਾ ਜ਼ੁਲਮ ਕੀਤਾ ਗਿਆ। ਰੋਜ਼ਾਨਾ ਸਪੋਕਸਮੈਨ ਨੇ ਜਿਹੜਾ ਉੱਚਾ ਦਰ ਬਾਬੇ ਨਾਨਕ ਦਾ ਤਿਆਰ ਕੀਤਾ, ਜਿਹਦੇ ਬਾਰੇ ਅਖੌਤੀ ਪੰਥਕ ਆਗੂਆਂ ਤੇ ਸਿੱਖ ਸ਼ਕਲਾਂ ਵਾਲਿਆਂ ਨੇ ਨਿਰਾ ਕੂੜ ਪ੍ਰਚਾਰ ਕਰਕੇ ਭਰਮ ਭੁਲੇਖੇ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਆਪਾਂ ਇੱਕ ਦਿਨ ਉਹਦੇ ਬਾਰੇ ਵੀ ਪੂਰਾ ਐਪੀਸੋਡ ਦੀ ਗੱਲ ਕਰਾਂਗੇ, ਪਰ ਅੱਜ ਨੰਬਰ 6, ਬਲੂ ਸਟਾਰ ਆਪਰੇਸ਼ਨ ਬਾਰੇ ਟਰੁੱਥ ਕਮਿਸ਼ਨ ਕਾਇਮ ਕਰਕੇ ਪੂਰੀ ਪੜਤਾਲ ਕਰਨ ਦਾ ਲਾਰਾ ਲਾ ਕੇ ਅਖੀਰ ਕਹਿ ਦੇਣਾ, ਛੱਡੋ ਜੀ, ਹੁਣ ਪਿੱਛੇ ਵੱਲ ਹੀ ਵੇਖਦੇ ਰਹੀਏ। ਨੰਬਰ 7, ਜੇ ਜਸਟਿਸ ਕੁਲਦੀਪ ਸਿੰਘ ਨੇ ਦੇਸ਼ ਦੇ ਤਿੰਨ ਵੱਡੇ ਜੱਜਾਂ ਦਾ ਪ੍ਰਾਈਵੇਟ ਕਮਿਸ਼ਨ ਬਣਾ ਕੇ ਲਾਪਤਾ ਕਹਿ ਕੇ ਮਾਰ ਦਿੱਤੇ ਗਏ ਹਜ਼ਾਰਾਂ ਨੌਜਵਾਨਾਂ ਬਾਰੇ ਪੜਤਾਲ ਸ਼ੁਰੂ ਕੀਤੀ ਤਾਂ ਤੁਰੰਤ ਹਾਈ ਕੋਰਟ ਕੋਲੋਂ ਪਾਬੰਦੀ ਲਗਵਾ ਕੇ ਜਾਂਚ ਬੰਦ ਕਰਵਾ ਦਿੱਤੀ ਗਈ। ਨੰਬਰ 9। ਨੰਬਰ 8, ਜੇ ਬਲੂ ਸਟਾਰ ਮਗਰੋਂ ਦੇ ਸਮੇਂ ਦੌਰਾਨ ਨੌਜਵਾਨਾਂ ਉੱਤੇ ਜ਼ੁਲਮ ਢਾਉਣ ਵਾਲੇ ਪੁਲਸੀਆਂ ਵਿਰੁੱਧ ਕੇਸ ਦਰਜ ਹੋ ਗਏ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਅਸੈਂਬਲੀ ਵਿੱਚ ਸਹੁੰ ਚੁੱਕ ਕੇ ਬਿਆਨ ਦੇਣਾ ਕਿ ਸਿੱਖ ਮੁੰਡਿਆਂ ਨੂੰ ਮਾਰਨ ਵਾਲੇ ਕਿਸੇ ਇੱਕ ਵੀ ਪੁਲਸੀਏ ਵਿਰੁੱਧ ਮੈਂ ਕੋਈ ਕੇਸ ਦਰਜ ਨਹੀਂ ਕਰਾਇਆ, ਕਾਂਗਰਸ ਸਰਕਾਰ ਨੇ ਦਰਜ ਕਰਵਾਏ ਸਨ, ਮੇਰੀ ਸਰਕਾਰ ਨੇ ਨਹੀਂ। ਨੰਬਰ 9, SYL Sutlej Yamuna link ਨਹਿਰ ਬਣਾਉਣ ਲਈ ਸਭ ਤੋਂ ਪਹਿਲਾਂ ਅਕਾਲੀ ਸਰਕਾਰ ਵੱਲੋਂ ਹਰਿਆਣੇ ਕੋਲੋਂ 1 ਕਰੋੜ ਰੁਪਇਆ ਲੈ ਕੇ ਨਹਿਰ ਪੁੱਟਣ ਲਈ ਸਹਿਮਤੀ ਦੇਣਾ। ਨੰਬਰ 10, ਪੰਜਾਬ ਤੋਂ ਇੰਡਸਟਰੀ ਹਿਮਾਚਲ ਵੱਲ ਉਸ ਵੇਲੇ ਭਿਜਵਾਉਣ ਦਾ ਕਾਨੂੰਨ ਬਣਨ ਦੇਣਾ ਜਦੋਂ ਸੁਖਬੀਰ ਸਿੰਘ ਬਾਦਲ ਦਿੱਲੀ ਵਿੱਚ ਭਾਜਪਾ ਸਰਕਾਰ ਵਿੱਚ ਮੰਤਰੀ ਸੀ। ਹਰਸਿਮਰਤ ਕੌਰ ਬਾਦਲ ਦੇ ਬੀਜੇਪੀ ਸਰਕਾਰ ਵਿੱਚ ਵਜ਼ੀਰ ਹੁੰਦੇ ਕਾਲੇ ਕਾਨੂੰਨ ਖੇਤੀ ਦੇ ਪਾਸ ਹੋਣੇ ਤੇ ਪ੍ਰਕਾਸ਼ ਸਿੰਘ ਬਾਦਲ ਕੋਲੋਂ ਕਾਨੂੰਨਾਂ ਦੇ ਹੱਕ ਵਿੱਚ ਬਿਆਨ ਜਾਰੀ ਕਰਵਾਉਣਾ। ਨੰਬਰ 12, ਧਰਮੀ ਫੌਜੀਆਂ ਦੀ ਕੁਰਬਾਨੀ ਦਾ ਕੋਈ ਮੁੱਲ ਨਾ ਪਾਉਣਾ ਤੇ ਉਹਨਾਂ ਨੂੰ ਗਰੀਬੀ ਵਿੱਚ ਰੋਲ ਕੇ ਰੱਖ ਦੇਣਾ। ਨੰਬਰ 13, ਅਕਾਲੀ ਦਲ ਦੇ ਪ੍ਰਧਾਨ ਵੱਲੋਂ ਦੇਸ਼ ਵਿਦੇਸ਼ ਵਿੱਚ ਅਰਬਾਂ ਰੁਪਏ ਦੀ ਜਾਇਦਾਦ ਬਣਾਉਣੀ, ਜਦ ਕਿ ਅਕਾਲੀ ਵਿਚਾਰਧਾਰਾ ਅਨੁਸਾਰ ਅਕਾਲੀ ਦਲ ਦਾ ਪ੍ਰਧਾਨ ਸਾਦਗੀ ਦਾ ਦੂਜਾ ਰੂਪ ਤੇ ਮਾਇਆ ਤੋਂ ਨਿਰਲੇਪ ਆਗੂ ਹੋਣਾ ਚਾਹੀਦਾ ਹੈ। ਕਿਸੇ ਬਾਗੀ ਅਕਾਲੀ ਨੇ ਇਹਨਾਂ ਵਿਰੁੱਧ ਨਾ ਪਹਿਲਾਂ ਕਦੇ ਜ਼ਬਾਨ ਖੋਲ੍ਹੀ ਸੀ, ਨਾ ਅੱਜ ਅਕਾਲ ਤਖਤ ਤੇ ਜਾਣ ਲੱਗਿਆਂ ਹੀ ਇਹਨਾਂ ਦਾ ਜ਼ਿਕਰ ਕਰਦੇ ਹਨ, ਕਿਉਂਕਿ ਇਹਨਾਂ ਪਾਪਾਂ ਵਿੱਚ ਦੋਸ਼ੀ ਨਾਰਾਜ਼ ਧੜਾ ਵੀ ਬਰਾਬਰ ਹੈ ਜਿੰਨੇ ਉਸ ਵੇਲੇ ਅਕਾਲੀ ਦਲ ਤੇ ਕਾਬਜ਼ ਲੋਕ ਸਨ। ਸੋ ਇਹ 13 ਜਥੇਦਾਰ ਰਤਨ ਸਿੰਘ ਜੀ ਦੀ ਗੱਲ ਦੇ ਵਿੱਚੋਂ ਗੱਲ ਆਉਣ ਕਰਕੇ ਮੈਂ ਤੁਹਾਡੇ ਨਾਲ ਸਾਂਝ ਪਾ ਲਈ ਹੈ। ਹੁਣ ਆਪਾਂ ਵਾਪਸ ਅੰਮ੍ਰਿਤਪਾਲ ਸਿੰਘ ਖਾਲਸਾ ਵਾਲੇ ਮੁੱਦੇ ਤੇ ਆਉਣੇ ਆ। ਕੀ ਅੰਮ੍ਰਿਤਪਾਲ ਸਿੰਘ ਖਾਲਸਾ ਅਕਾਲੀ ਦਲ ਦੇ ਪ੍ਰਧਾਨ ਬਣ ਸਕਦੇ ਹਨ? ਹਾਂ, ਸੰਭਾਵਨਾ ਹੈ। ਕਿਉਂ?
4 ਸਤੰਬਰ 2017 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਮੌਕੇ ਪੰਥਕ ਵੋਟ ਬੈਂਕ ਸੁੰਗੜ ਗਿਆ, ਨਾਰਾਜ਼ ਹੋ ਗਿਆ ਜਾਂ ਹੋਰ ਪਾਰਟੀਆਂ 'ਚ, ਰਵਾਇਤੀ ਪਾਰਟੀਆਂ 'ਚ ਕਨਵਰਟ ਹੋ ਗਿਆ। ਉਸ ਵੇਲੇ ਦੇਖੋ, ਪੰਥਕ ਕਹਾਉਂਦੀ ਅਕਾਲੀ ਦਲ ਦੀ ਪਾਰਟੀ ਜਿਹਦੀਆਂ ਸੀਟਾਂ ਸਿਮਟ ਕੇ 15 ਰਹਿ ਗਈਆਂ। ਤੇ ਕਿਉਂ ਇਹਨਾਂ ਨੂੰ ਇੰਨੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਭਾਜਪਾ ਦੇ ਨਾਲ ਗੱਠਜੋੜ ਹੋਣ ਦੇ ਬਾਵਜੂਦ? 20 ਫਰਵਰੀ 2022 ਦੀਆਂ ਪੰਜਾਬ ਵਿਧਾਨ ਸਭਾ ਚੋਣਾਂ ਮੌਕੇ ਸਿਰਫ ਤਿੰਨ ਸੀਟਾਂ ਰਹਿ ਗਈਆਂ। ਉਹਨਾਂ ਵਿੱਚੋਂ ਵੀ ਇੱਕ ਸੀਟ ਮਜੀਠੀਆ ਹਲਕੇ ਦੀ ਗੁਨੀਵ ਕੌਰ ਮਜੀਠੀਆ, ਜੋ ਬਿਕਰਮ ਸਿੰਘ ਮਜੀਠੀਆ ਅਕਾਲੀ ਆਗੂ ਦੀ ਧਰਮ ਪਤਨੀ ਹੈ, ਉਹਦੇ ਬਾਰੇ ਅਕਸਰ ਸੋਸ਼ਲ ਮੀਡੀਆ ਤੇ ਪੜ੍ਹਨ ਸੁਣਨ ਨੂੰ ਮਿਲਦਾ ਹੈ ਕਿ ਉਹ ਜਿਹੜੀ ਸੰਪਰਦਾ ਰਾਧਾ ਸੁਆਮੀਆਂ ਦੀ, ਉਸ ਰਾਧਾ ਸੁਆਮੀ ਸੰਪਰਦਾ ਦੇ ਮੁਖੀ ਦੀ ਭਤੀਜੀ ਹੋਣ ਕਰਕੇ ਰਾਧਾ ਸੁਆਮੀਆਂ ਨੇ ਉੱਥੇ ਡਿਊਟੀ ਲਾਈ, ਤੁਸੀਂ ਅਕਾਲੀ ਹੋ, ਤੁਸੀਂ ਕਾਂਗਰਸੀ ਹੋ, ਤੁਸੀਂ ਭਾਜਪਾਈ ਹੋ, ਤੁਸੀਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋ, ਪਰ ਵੋਟ ਤੁਸੀਂ ਬੀਬੀ ਗਨੀਵ ਕੌਰ ਮਜੀਠੀਆ ਨੂੰ ਪਾਉਣੀ ਹੈ। ਇਹ ਗੱਲ ਅਕਸਰ ਉਹਦੇ ਕਰਕੇ ਜਿੱਤ ਗਏ, ਪਰ ਪੰਥਕ ਵੋਟ ਬੈਂਕ ਉਹਨਾਂ ਦਾ ਨਹੀਂ ਸੀ। ਜੇਕਰ ਮਨਪ੍ਰੀਤ ਸਿੰਘ ਇਆਲੀ ਦੀ ਜਿੱਤ ਬਾਰੇ ਤਾਂ ਇਹੀ ਕਹਿੰਦੇ ਨੇ ਕਿ ਉਹ ਆਪਣੇ ਦਮ ਤੇ ਜਿੱਤਿਆ ਤੇ ਉਹ ਆਪਦੀ ਪਕੜ ਬਣਾ ਕੇ ਰੱਖਦਾ ਆਪਦੇ ਇਲਾਕੇ ਵਿੱਚ। ਇਹੀ ਗੱਲ ਡਾਕਟਰ ਸੁਖਵਿੰਦਰ ਸਿੰਘ ਸੁੱਖੀ, ਜੋ ਦੁਆਬੇ ਤੋਂ ਜਿੱਤੇ ਨੇ, ਉਹਨਾਂ ਤੇ ਵੀ ਲਾਗੂ ਹੁੰਦੀ ਹੈ। ਸਿਰਫ ਤਿੰਨ ਸੀਟਾਂ ਰਹਿ ਗਈਆਂ ਸੀ, ਪਰ ਹੁਣ 1 ਜੂਨ 2024 ਨੂੰ ਜਿਹੜੀਆਂ ਲੋਕ ਸਭਾ ਚੋਣਾਂ ਦੀਆਂ 13 ਸੀਟਾਂ, ਉਹਨਾਂ 13 ਸੀਟਾਂ ਵਿੱਚੋਂ ਹਰਸਿਮਰਤ ਕੌਰ ਬਾਦਲ, ਜਿਹੜੀ ਪੰਥਕ ਅਕਾਲੀ ਦਲ ਦੀ ਆਪਣੇ ਆਪ ਨੂੰ ਤੱਕੜੀ ਵੀ ਬਾਬੇ ਨਾਨਕ ਦੀ ਕਹਿ ਕੇ ਅਕਸਰ ਪ੍ਰਚਾਰ ਕਰਦੀ ਰਹੀ, ਸੋਸ਼ਲ ਮੀਡੀਆ ਤੇ ਬਹੁਤ ਕੁਝ ਹੋਇਆ, ਉਹ ਸੀਟ ਜ਼ਰੂਰ ਬਚੀ, ਪਰ 10 ਸੀਟਾਂ ਤੇ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ, 12 ਸੀਟਾਂ ਤੇ, ਦੋ ਹੋਰ ਸੀਟਾਂ ਲਾ ਲਓ, ਜੇ ਜ਼ਮਾਨਤ ਬਚੀ ਹੈ ਅੰਮ੍ਰਿਤਸਰ ਤੋਂ ਤੇ ਫਿਰੋਜ਼ਪੁਰ ਤੋਂ, ਤਾਂ ਉਹਨਾਂ ਦੀਆਂ ਵੀ ਨਮੋਸ਼ੀਜਨਕ ਹਾਰ ਹੋਈ ਹੈ। ਜਿਹੜੀਆਂ ਦੋ ਸੀਟਾਂ ਸਨ, ਖਡੂਰ ਸਾਹਿਬ ਤੇ ਫਰੀਦਕੋਟ, ਖਡੂਰ ਸਾਹਿਬ ਤੋਂ ਲਗਭਗ 2 ਲੱਖ ਵੋਟਾਂ ਦੇ ਫਰਕ ਨਾਲ ਜਿੱਤਣਾ, ਫਰੀਦਕੋਟ ਤੋਂ ਲਗਭਗ 71,000 ਵੋਟਾਂ ਦੇ ਫਰਕ ਨਾਲ ਜਿੱਤੇ ਨੇ ਸਰਬਜੀਤ ਸਿੰਘ, ਜੋ ਸ਼ਹੀਦ ਬੇਅੰਤ ਸਿੰਘ ਦੇ ਬੇਟੇ ਨੇ, ਉਹਨਾਂ ਨੇ ਜਿੱਤੀਆਂ। ਪਰ ਇੱਥੇ ਪੰਥਕ ਵੋਟ ਬੈਂਕ ਪਰਤ ਆਇਆ, ਨਾ ਉਹ ਝਾੜੂ ਵਾਲਿਆਂ ਵੱਲ ਗਿਆ, ਨਾ ਕਾਂਗਰਸ ਵੱਲ, ਨਾ ਭਾਜਪਾਈਆਂ ਵੱਲ, ਨਾ ਕਿਸੇ ਹੋਰ ਵੱਲ, ਉਹ ਪਰਤ ਆਇਆ। ਇਹ ਖੁਸ਼ੀ ਮਹਿਸੂਸ ਕੀਤੀ ਜਾ ਸਕਦੀ ਹੈ। ਇਹਦੇ ਨਾਲ ਮਾਹੌਲ ਬਦਲਿਆ, ਸਮੀਕਰਨ ਤਬਦੀਲ ਹੋਏ ਨੇ। ਜੇਕਰ ਅੰਮ੍ਰਿਤਪਾਲ ਸਿੰਘ ਖਾਲਸਾ ਕਹਿੰਦਾ ਕਿ ਅਸੀਂ ਸ਼੍ਰੋਮਣੀ ਕਮੇਟੀ 'ਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ, ਤਾਂ ਉਹਦੇ ਲਈ ਨਾਰਾਜ਼ ਧੜੇ ਨੇ ਲਗਭਗ ਸਮਰਥਨ ਦੇ ਦਿੱਤਾ ਹੈ। ਨਾਰਾਜ਼ ਧੜੇ ਨੇ, ਇੱਕ ਤੋਂ ਵੱਧ ਉਹਨਾਂ ਦੇ ਆਗੂਆਂ ਨੇ ਕਹਿ ਦਿੱਤਾ ਕਿ ਅੰਮ੍ਰਿਤਪਾਲ ਸਿੰਘ ਨੂੰ ਪ੍ਰਧਾਨ ਬਣਾਇਆ ਜਾ ਸਕਦਾ। ਜੇਕਰ ਸ਼੍ਰੋਮਣੀ ਅਕਾਲੀ ਦਲ ਦਾ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਪ੍ਰਧਾਨ ਬਣਾਇਆ ਜਾ ਸਕਦਾ, ਤਾਂ ਦੋ ਮੁੱਦੇ ਭਾਰੂ ਰਹਿਣਗੇ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਨੇ ਸਿਰਫ ਤੇ ਸਿਰਫ ਨਸ਼ਾ ਮੁਕਤ ਸਮਾਜ ਦੀ ਸਿਰਜਣਾ ਕਰਨ ਲਈ ਤੇ ਅੰਮ੍ਰਿਤ ਛਕਾਉਣ ਵਾਲੀ ਲਹਿਰ ਸ਼ੁਰੂ ਕੀਤੀ ਸੀ, ਮੁਹਿੰਮ ਸ਼ੁਰੂ ਕੀਤੀ ਸੀ। ਉਹ ਕਿਤੇ ਨਾ ਕਿਤੇ ਕੰਮ ਅਕਾਲੀ ਦਲ ਦਾ ਸੀ, ਪਰ ਅਕਾਲੀ ਦਲ ਤੇ ਵੀ ਦੋਸ਼ ਲੱਗਦੇ ਰਹੇ, ਅਕਾਲੀ ਦਲ ਬਾਦਲ ਦੇ ਆਗੂਆਂ ਤੇ ਦੋਸ਼ ਲੱਗਦੇ ਰਹੇ ਕਿ ਨਸ਼ਾ ਤਸਕਰਾਂ ਦੀ ਸਰਪ੍ਰਸਤੀ ਕਰਦੇ ਨੇ ਤੇ ਜਿਹੜੇ ਅੰਮ੍ਰਿਤ ਛਕਾਉਣ ਵਾਲੀ ਲਹਿਰ ਸ਼ੁਰੂ ਕਰਦੇ ਨੇ, ਉਹਨਾਂ ਨੂੰ ਇਹ ਪੰਥ ਚੋਂ ਛੇਕਣ ਦੀਆਂ ਸਾਜ਼ਿਸ਼ਾਂ ਰਚਦੇ ਨੇ, ਵਿਉਂਤਬੰਦੀਆਂ ਕਰਦੇ ਨੇ। ਸੋ ਹੁਣ ਅਕਾਲ ਤਖਤ ਦੇ ਜਥੇਦਾਰ ਨੇ 1 ਜੁਲਾਈ ਨੂੰ ਜਿਹੜਾ ਨਾਰਾਜ਼ ਧੜੇ ਵੱਲੋਂ ਸ਼ਿਕਾਇਤਾਂ ਦਿੱਤੀਆਂ ਗਈਆਂ ਸਨ, ਉਹਦੇ ਸਬੰਧ 'ਚ 15 ਜੁਲਾਈ ਨੂੰ ਉਹਨਾਂ ਨੇ ਸੁਖਬੀਰ ਸਿੰਘ ਬਾਦਲ, ਜੋ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੇ, ਉਹਨਾਂ ਨੂੰ ਤਲਬ ਕਰ ਲਿਆ ਤੇ ਪੁੱਛਿਆ ਵੀ ਦੱਸੋ ਕੀ ਹੈ। 15 ਦਿਨ ਬਹੁਤ ਜ਼ਿਆਦਾ ਨੇ, ਦਿਨ ਤਾਂ 5 ਹੀ ਬਹੁਤ ਹੁੰਦੇ ਨੇ। ਪਹਿਲਾਂ 1 ਜੁਲਾਈ ਵਾਲਾ 8 ਜੁਲਾਈ ਨੂੰ ਹੋ ਜਾਣਾ ਚਾਹੀਦਾ ਸੀ, 15 ਜੁਲਾਈ ਨੂੰ ਹੋਇਆ। 15 ਜੁਲਾਈ ਤੋਂ ਬਾਅਦ 20 ਜੁਲਾਈ ਨੂੰ ਸੱਦਿਆ ਜਾਣਾ ਸੀ, ਪਰ ਚਲੋ 30 ਜੁਲਾਈ ਤੱਕ ਹੋ ਗਿਆ। ਪਰ ਉਦੋਂ ਕੀ ਜਵਾਬ ਦਿੰਦੇ ਨੇ? ਮੇਰੇ ਖਿਆਲ ਦੇ ਵਿੱਚ ਤਖਤਾਂ ਦੇ ਜਥੇਦਾਰ ਵੀ ਇਸ ਗੱਲ ਨਾਲ ਸਹਿਮਤ ਨੇ ਕਿ ਪੰਥਕ ਵੋਟ ਬੈਂਕ ਬਚਾਉਣ 'ਚ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸਰਬਜੀਤ ਸਿੰਘ ਖਾਲਸਾ ਦਾ ਵਡਮੁੱਲਾ ਯੋਗਦਾਨ ਹੈ। ਖੇਤਰੀ ਪਾਰਟੀ ਬਚਾਉਣ ਲਈ ਹੁਣ ਸਿਰਫ ਤੇ ਸਿਰਫ ਇੱਕੋ ਰਸਤਾ ਰਹਿ ਗਿਆ ਹੈ, ਕਿਉਂਕਿ ਇੱਕੋ ਇੱਕ ਖੇਤਰੀ ਪਾਰਟੀ ਵੀ ਪੰਜਾਬ ਦੀ ਹੈ, ਅਕਾਲੀ ਦਲ। ਅਕਾਲੀ ਦਲ ਬਹੁਤ ਸਾਰੀਆਂ ਕੁਰਬਾਨੀਆਂ ਨਾਲ ਹੋਂਦ ਵਿੱਚ ਆਇਆ, ਬਹੁਤ ਸਾਰਾ ਸੰਘਰਸ਼ ਕੀਤਾ। ਐਮਰਜੈਂਸੀ ਵੇਲੇ ਉਹਦੇ ਰੋਲ ਨੂੰ ਅੱਜ ਵੀ ਯਾਦ ਕੀਤਾ ਜਾਂਦਾ, ਪਰ ਕਿਤੇ ਨਾ ਕਿਤੇ ਮੌਕਾ ਪ੍ਰਸਤੀ, ਨਿੱਜ ਪ੍ਰਸਤੀ, ਉਹਦੇ ਕਰਕੇ ਸਿਰਫ ਤੇ ਸਿਰਫ ਆਪਣੀ ਸੱਤਾ, ਬਾਦਲ ਪਰਿਵਾਰ ਨੂੰ ਇਹ ਸੀ ਸਾਡਾ ਕੋਈ ਨਾ ਸੱਤਾ ਤੋਂ ਵਾਂਝਾ ਰਵੇ, ਸਾਡਾ ਰਿਸ਼ਤੇਦਾਰ ਕੋਈ ਨਾ ਸੱਤਾ ਤੋਂ ਵਾਂਝਾ ਰਵੇ। ਬਹੁਤ ਕੁਝ ਕਹਿਣ ਵਾਲਾ, ਉਹ ਬਾਅਦ ਚ ਕਵਾਂਗੇ, ਪਰ ਅੱਜ ਨਿਚੋੜ ਕੀ ਹੈ? ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸਰਬਜੀਤ ਸਿੰਘ ਖਾਲਸਾ, ਇਹ ਦੋ ਨੌਜਵਾਨ, ਇਹਨਾਂ ਦੇ ਵਿੱਚ ਗਰਮ ਖੂਨ ਹੈ, ਅਣਖ ਹੈ, ਗੈਰਤ ਹੈ, ਜ਼ਮੀਰ ਹੈ। ਇਹ ਪੰਥ ਵਿਰੋਧੀ ਤਾਕਤਾਂ ਦੀ ਝੋਲੀ 'ਚ ਨਹੀਂ ਬੈਠਣਗੇ, ਸਾਨੂੰ ਯਕੀਨ ਹੈ। ਜੇਕਰ ਇਹ ਅਕਾਲੀ ਦਲ ਬਚਾ ਸਕਦੇ ਨੇ, ਪੰਥ ਬਚਾ ਸਕਦੇ ਨੇ, ਸਿੱਖ ਕੌਮ ਨੂੰ ਬਚਾ ਸਕਦੇ ਨੇ, ਸਿੱਖ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਕੇ ਮੁੱਖ ਧਾਰਾ ਨਾਲ ਜੋੜ ਸਕਦੇ ਨੇ, ਤੇ ਜੇਕਰ ਘਰਾਂ ਦੇ ਵਿੱਚ ਸੱਥਰ ਨਾ ਵਿਛਣ, ਨਸ਼ਾ ਮੁਕਤ ਸਮਾਜ ਦੀ ਸਿਰਜਣਾ ਕਰ ਸਕਦੇ ਨੇ, ਤੇ ਸਾਨੂੰ ਉਮੀਦ ਹੈ ਕਿ ਅੰਮ੍ਰਿਤਪਾਲ ਸਿੰਘ ਖਾਲਸਾ 100% ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਨਗੇ। ਉਹਨਾਂ ਦੇ ਬਣਨ ਨਾਲ ਸਮੀਕਰਨ ਇੱਕਦਮ ਤਬਦੀਲ ਹੋ ਜਾਣਗੇ ਤੇ ਉਹਨਾਂ ਦੇ ਅਕਾਲੀ ਦਲ ਦਾ ਪ੍ਰਧਾਨ ਬਣਨ ਨਾਲ ਜੇਕਰ ਬਾਦਲ ਪਰਿਵਾਰ ਜਾਂ ਬਾਦਲ ਦਲ ਨਾਲ ਜੁੜੇ ਕੁਝ ਕੁ ਮੌਕਾ ਪ੍ਰਸਤ ਲੀਡਰ ਸਹਿਮਤ ਹੋਣ ਨਾ ਹੋਣ, ਬਾਦਲ ਵਿਰੋਧੀ ਸਾਰੀਆਂ ਸੰਸਥਾਵਾਂ, ਜਥੇਬੰਦੀਆਂ ਤੇ ਰਾਜਨੀਤਿਕ ਪਾਰਟੀਆਂ, ਜਿਹੜੀਆਂ ਪੰਥਕ ਪਾਰਟੀਆਂ ਨੇ, ਉਹ ਇਸ ਗੱਲ ਨਾਲ ਸਹਿਮਤ ਹੋ ਜਾਣਗੀਆਂ। ਪੂਰੀ ਉਮੀਦ ਹੈ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਬਹੁਤ ਜਲਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਨਾਉਂਸ ਕਰ ਦਿੱਤੇ ਜਾਣਗੇ। ਹੋ ਸਕਦਾ ਹੈ ਫੈਸਲਾ 30 ਜੁਲਾਈ ਨੂੰ ਹੋ ਜੇ ਤੇ ਹੋ ਸਕਦਾ ਹੈ ਫੈਸਲਾ ਤਖਤਾਂ ਦੇ ਜਥੇਦਾਰ ਹੀ ਕਰਨ ਤੇ ਅਕਾਲ ਤਖਤ ਤੋਂ ਕਰਨ। ਜੇਕਰ ਨਾਨਕਸ਼ਾਹੀ ਕੈਲੰਡਰ ਦੀ ਗੱਲ ਕਰਨੀ ਹੋਵੇ, 2003 'ਚ ਉਹ ਵੀ ਅਕਾਲ ਤਖਤ ਤੋਂ ਜਾਰੀ ਹੋਇਆ ਸੀ। ਕਿਹੜੇ ਹਾਲਾਂ ਦੇ ਵਿੱਚ ਉਹਨੂੰ ਕਤਲ ਕਰ ਦਿੱਤਾ ਗਿਆ, ਉਹ ਗੱਲ ਆਪਾਂ ਅੱਜ ਨਹੀਂ ਕਰਨੀ। ਸਿਰਫ ਅੱਜ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਾਲੇ ਮੁੱਦੇ ਤੱਕ ਸੀਮਤ ਰਹਿਣਾ ਸੀ। ਫੇਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ, ਪਰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਪ੍ਰਤੀਕਰਮ ਕਰੋ ਤੇ ਤੁਹਾਡਾ ਪ੍ਰਤੀਕਰਮ ਸੱਭਿਅਕ ਭਾਸ਼ਾ 'ਚ ਹੋਣਾ ਚਾਹੀਦਾ। ਤੁਹਾਡਾ ਪ੍ਰਤੀਕਰਮ ਉਸਾਰੂ ਹੋਵੇ, ਜਿਹਦੇ ਤੋਂ ਸਾਨੂੰ ਸੁਝਾਅ ਮਿਲੇ ਤੇ ਉਹ ਪ੍ਰਤੀਕਰਮ ਪੜ੍ਹਨ ਵਾਲੇ ਵੀਰਾਂ, ਭੈਣਾਂ ਤੇ ਸਾਡੇ ਬੱਚਿਆਂ ਨੂੰ ਵੀ ਉਤਸ਼ਾਹ ਮਿਲੇ। ਸਤਿ ਸ੍ਰੀ ਅਕਾਲ ਜੀ।